ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਅੱਜ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ, ਉਹ ਕੱਟ ਪੀਸਾਂ ਦੀ ਰਹਿਣ ਵਾਲੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰਨ, ਤਾਂ ਕਿ ਜਿਹੜੀ ਡੇਲੀ ਅਪਲੋਡ ਕਰਦੇ ਆ ਵੀਡੀਓ ਤੁਹਾਡੀ ਸਕਿਪ ਨਾ ਹੋਵੇ। ਅਸੀਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ ਹਰ ਰੋਜ਼ ਨਿਊ ਨਿਊ ਡਿਜ਼ਾਈਨ ਦੇ ਵਿੱਚ ਸੂਟ। ਅੱਜ ਦੇ ਰਹਿਣ ਵਾਲੇ ਆ ਸਾਡੇ ਕੱਟ ਪੀਸ। ਕੱਟ ਪੀਸਾਂ ਦੇ ਵਿੱਚ ਥੋੜ੍ਹਾ ਇੱਕ ਅੱਧਾ ਪੀਸ ਰਹੂਗਾ ਟੈਬੀ ਦਾ, ਮਸਲੀਨ ਦਾ, ਸ਼ਿਮਰ ਦਾ ਤੇ ਪਿਓਰ ਚਨੂਨ ਦਾ। DASS ਬ੍ਰਾਂਡ ਦੇ ਰਹਿਣ ਵਾਲੇ ਆ ਕੱਟ ਪੀਸ, 200 ਰੁਪਏ ਪਰ ਮੀਟਰ ਰਹਿਣ ਵਾਲੇ ਵਾਲੇ ਪੀਸ। ਦੇਖੋ ਜੀ, ਇਹਦੇ ਵਿੱਚੋਂ ਫਸਟ ਪੀਸ ਦੇਖੋ, ਇਹ ਟੈਬੀ ਦਾ ਜੀ, ਠੀਕ ਹੈ ਜੀ। ਟੈਬੀ ਦਾ ਬਰਬਰੀ ਲਾਈਨਿੰਗ ਹੈ, ਦੇਖ ਸਕਦੇ ਹੋ ਤੁਸੀਂ, ਬਰਬਰੀ ਲਾਈਨਿੰਗ ਹੈ, ਟੈਬੀ ਦਾ ਪੀਸ ਹੈ ਜੀ। ਕਲਰ ਚੈੱਕ ਕਰੋ। ਪਰ ਸਾਡੇ ਕੋਲ ਇਹ ਵਾਲਾ ਪੀਸ ਜਿਹੜਾ ਰਹੂਗਾ, ਉਹ ਸਿਰਫ 1.5 ਮੀਟਰ ਦਾ ਪੀਸ ਹੈ। ਜਿਹੜੀਆਂ ਮੇਰੀਆਂ ਭੈਣਾਂ ਦਾ ਫੋਲਡ ਕਰਕੇ 19 ਇੰਚ ਘੇਰ ਆਉਂਦਾ, 20 ਇੰਚ ਘੇਰ ਆਉਂਦਾ, ਉਹ ਸਾਡੇ ਕੋਲ ਇਹ ਵਾਲਾ ਪੀਸ ਬਾਏ ਕਰ ਸਕਦੀਆਂ, ਜਿਨ੍ਹਾਂ ਦੀ ਫੋਲਡ ਕਰਕੇ ਹੀ ਸ਼ਰਟ ਬਣਦੀ ਹੈ। 200 ਰੁਪਏ ਪਰ ਮੀਟਰ ਰਹਿਣ ਵਾਲਾ ਇਹ ਵਾਲਾ ਪੀਸ ਟੈਬੀ ਸਿਲਕ ਹੈ ਜੀ, ਬਿਲਕੁਲ ਪਿਓਰ ਓਰੀਜਨਲ ਵਾਲੀ ਟੈਬੀ ਸਿਲਕ ਰਹਿਣ ਵਾਲੀ ਹੈ। ਇਹ ਸਾਡੇ ਕੋਲ 1.5 ਮੀਟਰ ਦਾ ਪੀਸ ਹੈ। ਅਗਲਾ ਪੀਸ ਚੈੱਕ ਕਰੋ, DASS ਬ੍ਰਾਂਡ ਦੇ ਰਹਿਣ ਵਾਲੇ ਆ ਸਾਰੇ ਕੱਟ ਪੀਸ। ਇਹ ਸ਼ਿਮਰ ਚ ਹੈ ਜੀ, ਸ਼ਿਮਰ ਮਸਲੀਨ ਦਾ ਕੱਟ ਪੀਸ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਮਸਲੀਨ ਸ਼ਿਮਰ ਹੈ ਜੀ, ਠੀਕ ਹੈ ਜੀ, ਮਸਲੀਨ ਸ਼ਿਮਰ ਹੈ। ਸ਼ਰਟ ਪੀਸ ਹੈ ਸਾਡੇ ਕੋਲ, ਸ਼ਰਟ ਪੀਸ ਹੈ, 200 ਰੁਪਏ ਪਰ ਮੀਟਰ ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਪੀਸ ਚੈੱਕ ਕਰੋ, ਇਹ ਮਸਲੀਨ ਹੈ ਜੀ, ਠੀਕ ਹੈ ਜੀ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਮਸਲੀਨ, 200 ਰੁਪਏ ਪਰ ਮੀਟਰ ਰਹਿਣ ਵਾਲਾ ਸੂਟ, ਠੀਕ ਹੈ ਜੀ। ਸ਼ਰਟ ਪੀਸ ਵੀ ਲੈ ਸਕਦੇ ਹੋ, ਸੂਟ ਵੀ ਲੈ ਸਕਦੇ ਹੋ। 200 ਰੁਪਏ ਪਰ ਮੀਟਰ ਰਹਿਣ ਵਾਲਾ ਸੂਟ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਿਓਰ ਮਸਲੀਨ ਸਟਾਫ ਹੈ ਜੀ, ਠੀਕ ਹੈ ਜੀ। ਲਿਖਿਆ ਦਿਖਾ ਸਕਦੇ ਆ, muslin silk, pure muslin stuff ਹੈ, ਬਿਲਕੁਲ ਸੌਫਟ ਵਾਲੀ, ਠੀਕ ਹੈ ਜੀ, DASS ਬ੍ਰਾਂਡ ਦੀ ਰਹਿਣ ਵਾਲੀ ਹੈ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਮਸਲੀਨ ਦਾ, ਪਿਓਰ ਮਸਲੀਨ ਹੈ ਜੀ, DASS ਬ੍ਰਾਂਡ ਦੀ, 200 ਰੁਪਏ ਪਰ ਮੀਟਰ ਰਹਿਣ ਵਾਲਾ ਪੀਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜੇ ਵੀ ਸਾਡੇ ਕੋਲੋਂ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਬਾਏ ਕਰ ਸਕਦੇ ਹੋ। ਇਹ ਪਿਓਰ ਸ਼ਿਮਰ ਦੇ ਵਿੱਚ ਹੈ, ਪਿਓਰ ਸ਼ਿਮਰ ਦਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ। 4 ਮੀਟਰ ਰਹਿਣ ਵਾਲੀ ਇਹਦੀ ਕੱਟ। ਜਿਹੜੀਆਂ ਮੇਰੀਆਂ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ ਹੈ, ਸਾਡੇ ਕੋਲੋਂ ਇਹ ਵਾਲਾ ਪੀਸ ਤੁਸੀਂ ਬਾਏ ਕਰ ਸਕਦੇ ਹੋ। ਪਿਓਰ ਸ਼ਿਮਰ ਮਸਲੀਨ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਿਮਰ। ਅਗਲਾ ਕਲਰ ਚੈੱਕ ਕਰੋ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਤੁਹਾਨੂੰ ਪੂਰਾ ਸੂਟ ਮਿਲੂਗਾ ਜੀ ਇਹ ਵਾਲਾ। ਸ਼ਿਮਰ ਮਸਲੀਨ ਦੇ ਵਿੱਚ ਬੜਾ ਪਿਆਰਾ ਜਿਹਾ ਪੀਸ ਹੈ, DASS ਬ੍ਰਾਂਡ ਦਾ ਰਹਿਣ ਵਾਲਾ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਅਗਲਾ ਪੀਸ ਦੇਖੋ ਜੀ, ਇਹ ਮਸਲੀਨ ਹੈ, ਪਿਓਰ ਮਸਲੀਨ ਹੈ, DASS ਬ੍ਰਾਂਡ ਦੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੋਵੇ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। DASS ਬ੍ਰਾਂਡ ਦੀ ਰਹਿਣ ਵਾਲੀ ਹੈ ਮਸਲੀਨ। ਠੀਕ ਹੈ ਜੀ, DASS ਬ੍ਰਾਂਡ ਦੀ ਰਹਿਣ ਵਾਲੀ ਮਸਲੀਨ। ਪ੍ਰਿੰਟ ਚੈੱਕ ਕਰੋ, ਬੜਾ ਪਿਆਰੇ ਜਿਹੇ ਰਹਿਣ ਵਾਲੇ ਹੈ ਪ੍ਰਿੰਟ। ਅਗਲਾ ਪੀਸ ਰਹੂਗਾ ਦੇਖੋ ਜੀ ਪਿਓਰ ਕਰੇਪ ਦੇ ਵਿੱਚ। ਇਹ ਵਾਲਾ ਜਿਹੜਾ ਪ੍ਰਿੰਟ ਹੈ ਪਿਓਰ ਕਰੇਪ ਦੇ ਵਿੱਚ ਹੈ। 2 ਮੀਟਰ ਸ਼ਰਟ ਪੀਸ ਹੈ ਜੀ ਸਾਡੇ ਕੋਲ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰਨਾ, ਸਿਰਫ 2 ਮੀਟਰ ਸ਼ਰਟ ਪੀਸ ਹੈ, ਪਿਓਰ ਨੈਚੁਰਲ ਕਰੇਪ ਹੈ ਜੀ, ਬਿਲਕੁਲ ਓਰੀਜਨਲ ਵਾਲੀ ਪਿਓਰ ਕਰੇਪ ਦਾ ਪੀਸ ਹੈ ਜੀ ਇਹ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਇਸ ਤੋਂ ਅੱਗੇ ਸਾਡੇ ਕੋਲ ਜਿਹੜੇ ਪੀਸ ਆਏ ਆ ਪਿਓਰ ਚਨੂਨ ਦੇ ਵਿੱਚ ਆਏ ਆ, DASS ਬ੍ਰਾਂਡ ਦੀ ਪਿਓਰ ਚਨੂਨ ਹੈ, ਬਿਲਕੁਲ ਓਰੀਜਨਲ ਵਾਲੀ ਜੀ। ਦੇਖ ਸਕਦੇ ਹੋ ਤੁਸੀਂ, DASS ਬ੍ਰਾਂਡ ਦੀ ਪਿਓਰ ਚਨੂਨ ਹੈ, ਬਿਲਕੁਲ ਓਰੀਜਨਲ ਵਾਲੀ ਪਿਓਰ ਚਨੂਨ ਹੈ ਜੀ। ਲਿਖਿਆ ਤੁਸੀਂ ਦੇਖ ਸਕਦੇ ਹੋ ਪਿਓਰ ਸਪੂਨ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਬਿਲਕੁਲ ਪਿਓਰ ਓਰੀਜਨਲ ਸਪੂਨ ਹੈ ਜੀ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਮੇਰੇ ਕੋਲੋਂ ਬਾਏ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਇਹ ਵਾਲਾ ਪੀਸ ਰਹੂਗਾ ਮਸਲੀਨ ਦਾ, ਪਿਓਰ DASS ਬ੍ਰਾਂਡ ਦੀ ਮਸਲੀਨ ਹੈ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਬੜੇ ਪਿਆਰੇ ਜਿਹੇ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਚੈੱਕ ਕਰੋ, ਇਹ ਵੀ ਪਿਓਰ ਮਸਲੀਨ ਦੇ ਵਿੱਚ ਹੈ। ਬੜਾ ਇਹ ਵਾਲਾ ਪ੍ਰਿੰਟ ਚੈੱਕ ਕਰੋ, ਪਿਓਰ ਮਸਲੀਨ ਦਾ ਪੀਸ ਰਹਿਣ ਵਾਲਾ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਮਸਲੀਨ। ਜਿਹੜਾ ਵੀ ਪ੍ਰਿੰਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲਾ ਪੀਸ ਰਹੂਗਾ ਪਿਓਰ ਚਨੂਨ ਦਾ ਜੀ। ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ, ਪਿਓਰ ਚਨੂਨ ਵਿੱਚ ਰਹਿਣ ਵਾਲਾ ਹੈ, ਓਰੀਜਨਲ ਵਾਲੀ ਪਿਓਰ ਚਨੂਨ ਹੈ DASS ਬ੍ਰਾਂਡ ਦੀ, 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, DASS ਬ੍ਰਾਂਡ ਦੀ ਪਿਓਰ ਚਨੂਨ ਹੈ ਜੀ। ਇਹ ਵੀ ਪਿਓਰ ਚਨੂਨ ਸਟੱਫ ਹੈ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ। ਬਿਲਕੁਲ ਪਿਓਰ ਚਨੂਨ ਸਟੱਫ ਹੈ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਪਿਓਰ ਚਨੂਨ ਸਟੱਫ ਹੈ ਜੀ। ਇਹ ਵਾਲਾ ਵੀ ਤੁਹਾਨੂੰ ਪਿਓਰ ਚਨੂਨ ਦੇ ਵਿੱਚੋਂ ਮਿਲੂਗਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪਿਓਰ ਚਨੂਨ ਦੇ ਵਿੱਚ ਮਿਲਣ ਵਾਲਾ ਇਹ ਵਾਲਾ ਪੀਸ ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਜਿਹੜੀ ਵੀ ਮੇਰੀ ਭੈਣ ਨੇ ਬਾਏ ਕਰਨਾ ਹੋਵੇ, ਸਾਡੇ ਕੋਲੋਂ ਤੁਸੀਂ ਸਕਰੀਨਸ਼ਾਟ ਲੈ ਕੇ ਇਹ ਵਾਲੇ ਜਿਹੜੇ ਪ੍ਰਿੰਟ ਦਾ ਪੀਸ ਹੈ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵੀ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪਿਓਰ ਚਨੂਨ ਦੇ ਵਿੱਚ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲਾ ਰਹਿਣ ਵਾਲਾ ਹੈ ਪਿਓਰ ਕਰੇਵ ਦੇ ਵਿੱਚ, ਪਿਓਰ ਕਰੇਵ ਦੇ ਵਿੱਚ ਰਹਿਣ ਵਾਲਾ ਪੀਸ। ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਸਕਰੀਨਸ਼ਾਟ ਲੈ ਕੇ ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਹੈ, ਜਿਹੜਾ ਵੀ ਕਲਰ ਪਸੰਦ ਹੈ, ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਬੜੇ ਪਿਆਰੇ ਪਿਆਰੇ ਰਹਿਣ ਵਾਲੇ ਪੀਸ, ਪਿਓਰ ਨੈਚੁਰਲ ਕਰੇਵ ਆ ਜੀ ਇਹ, ਬਿਲਕੁਲ ਓਰੀਜਨਲ ਵਾਲੀ ਪਿਓਰ ਨੈਚੁਰਲ ਕਰੇਵ ਹੈ। ਠੀਕ ਹੈ ਜੀ, ਪ੍ਰਿੰਟ ਦੇਖੋ ਬੜਾ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ।